तो दोस्तों आज मेरी भी लगी है पच्ची लाख की लॉटरी देखो पूरी वीडियो किस तरह लगी है मेरी पच्ची लाख की लॉटरी तो मैंने बधाई जरूर दो सर मैं व्हाट्सएप की तरफ से बात कर रहा हूँ व्हाट्सएप के हेड ऑफिस से वाट्सएप की तरफ से मैंने कॉल की है व्हाट्सअप कस्टमर ऑफिसर बात कर रहा हूँ न्यू दिल्ली से आप जो अपने मोबाइल सेल के अंदर व्हाट्सअप यूज़ कर रहे हो इसी व्हाट्सअप के नंबर पे आपका लॉटरी लगा है प्राइस लगा है पच्चीस लाख का व्हाट्सएप की तरफ से ਸਰੀਏ WhatsApp ਦੀ ਤਰਫੋਂ ਸੇ ਆਪਕਾ ਪ੍ਰਾਈਜ਼ ਵਿਨ ਹੋ ਚੁਕਾ ਮੈਂ ਆਪਕੋ ਬਤਾਤਾ ਚਲੂ ਕਿ ਲਾਟਰੀ ਕਿਵੇਂ ਲਗੀ ਹੈ ਸਰ ਇਹ ਇੰਟਰਨੈਸ਼ਨਲ ਲੱਕੀ ਰੋ ਕੀਆ ਗਿਆ ਥਾ 5 ਮਲਕੋ ਕਾ ਜੈਸੇ ਇੰਡੀਆ ਨੇਪਾਲ ਦੁਬਈ ਚਨਾਨ ਔਰ ਸੋਲਜਰ ਇਨ 5 ਮਲਕੋ ਕਾ ਲੱਕੀ ਰੋ ਕੀਆ ਗਿਆ ਥਾ ਜਿਸਮੇ ਆਪਕਾ ਨੰਬਰ ਇੰਡੋਰੀਡਨ ਨੇ ਪਹਿਲੇ ਨੰਬਰ ਤੇ WhatsApp ਕਾ ਨੰਬਰ 25 ਲੱਖਾ ਲਾਟਰੀ ਵਿਨ ਕਰ ਚੁਕਾ ਹੈ ਨਮਸਕਾਰ ਦੋਸਤੋ ਅਰਬੀ ਲਾਈਵ ਮਿਲਿਆ ਜੇ ਤੁਹਾਡਾ ਸਵਾਗਤ ਹੈ ਮੈਂ ਹਾਂ ਅੰਸ਼ੂਮਨ ਗਰਨੇਜਾ ਦੋਸਤੋ ਤੋਨਾਂ ਮੈਂ ਦਿਖਾ ਰਿਹਾ ਬਈ ਲਾਟਰੀ ਦੇ ਨਾਮ ਤੇ ਜਿਹੜਾ ਕਿਸ ਤਰ੍ਹਾਂ ਫਰੋਡ ਜ ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿਹੜੀਆਂ ਤਸਵੀਰਾਂ ਇਹ ਚੱਲ ਰਹੀਆਂ ਇਹ ਸਿਰਫ ਫਰੋਡ WhatsApp ਦੇ ਉੱਤੇ ਹੋਇਆ ਗਿਆ ਸੋ WhatsApp ਉੱਤੇ ਜਿਹੜਾ ਲੋਕਾਂ ਵੱਲੋਂ ਫਰੋਡ ਕੀਤਾ ਜਾਂਦਾ ਜਿਹੜੇ ਫਰੋਡ ਬੈਠੇ ਹੁੰਦੇ ਨੇ ਉਹਨਾਂ ਵੱਲੋਂ ਇਹ ਫਰੋਡ ਕੀਤਾ ਗਿਆ ਤੇ ਤੁਹਾਨੂੰ ਦੱਸਦੀ ਆ ਵੀ ਇਹ 25 ਲੱਖ ਦੀ ਲਾਟਰੀ ਦੇ ਨਾਂ ਤੇ ਇਹਨਾਂ ਨੇ ਕਾਫੀ ਪੈਸੇ ਜਿਹੜੇ ਐਠਨੇ ਹੁੰਦੇ ਨੇ ਸੋ ਪਹਿਲਾਂ ਤਾਂ ਇਹ ਲਾਲ ਜਾਂਦੇ ਵੀ ਤੁਹਾਡੀ ਕੇਪੀਸੀ ਦੀ ਲਾਟਰੀ ਲੱਗੀ ਹੈ ਤੇ ਉਸ ਤੋਂ ਬਾਅਦ ਤਸਵੀਰਾਂ ਤੁਸੀਂ ਜਿਹੜੀਆਂ ਵੇਖ ਰਹੇ ਹੋ ਤਸਵੀਰਾਂ ਵੇਖ ਲਓ ਤਸਵੀਰਾਂ 'ਚ ਕੀ ਹੈ आ, सर मैं अंशुमन गल कर रहा अबोर पंजाब तू तो। सर।, सर एक मेरी लोटरी लगी है लोटरी का नंबर आया। आयासी सौ अठासी सौ अठासी सौ अठासी सौ ठीक हो गया सर मैं आपका लाटरी नंबर में भी चेक कर लेता हूं। अगर आपका लॉटरी हमारे पास पहुँचा हुआ तो बिल्कुल आपको तमाम जानकारी देंगे जिस तरीके से आपका लाटरी आपको कैश होगा जी आप ऑनली ऐसा कीजिए कि दो मिनट के बाद मुझे कॉल कीजिए ठीक है नंबर आपका चेक कर देता हूं ठीक है ठीक है हाँ जी सर बोलो जी हाँ जी सर बोलो बोलो जी बोलो हाँ सर मैंने बिल्कुल सर, सर मैंने चेक किया आपका लॉटरी हमारे पास पहुंचा हुआ है जी आपने 25 रुपए का लॉटरी कंपनी की तरफ से ऐसी आप आपके परिवार को बहुत बहुत बधाई हो सर सर 25 लाख का लॉटरी लॉटरी आपने ना खेला, है ना खेला है। जी सर ट्वेंटी फाइव लाख रूपए पच्चीस लाख रूपये का लॉटरी है जी एबीसी कंपनी की तरफ ऐसी जी ये कै, कैसे सर कहाँ से आया लॉटरी ये जी बिल्कुल सर मैं आपको बताता हूँ क्योंकि ये लॉटरी चार मुल्कों की तरफ से इंटरनेशनल ड्रा हुआ है सऊदिया दुबई जुनान हमारा देश के बी सी कंपनी कौन बनेगा करोड़पति बंदी जी मुंबई से बात कर रहा हूँ ये के बीसी की तरफ से आपका लॉटरी विन हुआ है पच्चीस लाख रुपए का जो आपको दिया जा रहा है जी लॉटरी कैश करवाने के लिए आपका बैंक में अकाउंट है बैंक खाता है सर आपका बिल्कुल है जी बिल्कुल है स्टेट बैंक ऑफ इंडिया में अपना अकाउंट नंबर अपना नाम और अपना खुद का फोटो तो मुझे करें ताकि ना आपके नाम करके तो करेंगे और कल कर का समय बताएंगे कि समय आपके खाते में फिर अपने से अपना निकाल देना ठीक है सर ठीक है नंबर देना पड़ेगा हाँ जी अकाउंट नंबर नाम और अपना खुद का फोटो भेजना है ओके कॉल कीजिए मैंने ओके ठीक है ਦੋਸਤੋ ਤੁਸੀਂ ਵੀਰਾਂ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਪਹਿਲਾਂ ਮੈਨੂੰ ਇੱਕ WhatsApp ਦੇ ਉੱਤੇ ਮੈਸੇਜ ਆਂਦਾ ਹੈ ਮੈਸੇਜ ਆਉਣ ਤੋਂ ਬਾਅਦ ਕੀ ਹੁੰਦਾ ਹੈ ਮੈਸੇਜ ਦੇ ਵਿੱਚ ਲਿਖਿਆ ਹੁੰਦਾ ਇੱਕ ਮੈਨੂੰ ਲੋਟਰੀ ਨੰਬਰ ਦਿੱਤਾ ਜਾਂਦਾ ਵੀ ਇਹ ਤੁਹਾਡਾ ਲੋਟਰੀ ਨੰਬਰ ਹੈ ਫਿਰ ਜਦੋਂ ਉਹ ਜਿਹੜਾ ਇੱਕ ਨੰਬਰ ਲਿਖਤਾ ਹੁੰਦਾ ਉਹ ਨੰਬਰ ਤੇ ਕਾਲ ਕਰਦੇ ਆ ਤਾਂ ਉਹ ਕਹਿੰਦਾ ਵੀ ਤੁਹਾਡੀ ਲੋਟਰੀ ਨੰਬਰ ਦੱਸੋ ਉੱਥੇ ਜਦੋਂ ਆਪਾਂ ਲੋਟਰੀ ਨੰਬਰ ਦੱਸਦੇ ਆ ਤੇ ਉਹ ਕਹਿੰਦੇ ਆ ਵੀ ਤੁਹਾਡੀ ਲੋਟਰੀ ਵੈਰੀਫਾਈ ਹੋ ਗਈ ਹੈ ਤੇ ਤੁਸੀਂ 25 ਲੱਖ ਦੀ ਲੋਟਰੀ ਜਿੱਤ ਦੇ ਗੱਟ ਜਗੇ ਹੋ ਉਹ ਦੋਸਤੋ ਪਹਿਲੀ ਗੱਲ ਤਾਂ ਇਹ ਹੈ ਵੀ ਇਸ ਤਰ੍ਹਾਂ ਦੀ ਕੋਈ ਵੀ ਲਾਟਰੀ ਨਹੀਂ ਹੁੰਦੀ ਜਿਹੜਾ ਘਰੇ ਬੈਠੇ ਸਿੱਧੀ 25 ਲੱਖ ਦੀ ਲਾਟਰੀ ਬਿਨਾਂ ਲਾਟਰੀ ਪਾਏ ਤੇ ਆ ਜਾਂਦੀ ਹੈ ਸੋ ਇਹ ਦੋਸਤੋ ਇਸ ਤਰ੍ਹਾਂ ਦਾ ਫਰੋਡ ਇੰਡੀਆ ਦੇ ਵਿੱਚ ਕੀ ਪੰਜਾਬ ਕੀ ਪੂਰੇ ਵਰਲਡ ਦੇ ਵਿੱਚ ਫੈਲ ਰਿਹਾ ਹੈ ਇੰਡੀਆ 'ਚ ਫਰੋਡ ਬਹੁਤ ਜ਼ਿਆਦਾ ਹੈ ਕਿਉਂਕਿ ਇੰਡੀਆ ਦੇ ਵਿੱਚ ਥੋੜੇ ਜਿਹੇ ਲੋਕ ਨੇ ਜਿਹੜੇ भोले-ਵਾਲੇ ਹੁੰਦੇ ਨੇ ਤੇ ਇਹ ਜਿਹੜੇ ਜਹਾਜ਼ੇ ਦੇ ਵਿੱਚ ਆ ਜਾਂਦੇ ਨੇ ਸੋ ਤਸਵੀਰਾਂ ਤੁਸੀਂ ਵੇਖ ਰਹੇ ਹੋ ਜਿਹੜੀਆਂ ਤਸਵੀਰਾਂ ਚੱਲ ਰਹੀਆਂ ਨੇ ਇਹ ਲਾਟਰੀ ਫਰੋਡ ਦੀਆਂ ਤਸਵੀਰਾਂ ਨੇ ਜਿਹੜੀ ਫਰੋਡ ਲੋਕ ਕਰਦੇ ਨੇ ਹਾਲਾਂਕਿ ਫਰੋ ਲੱਖ ਰੁਪਏ ਕਰੋੜਾਂ ਰੁਪਏ ਵੀ ਐਠੇ ਜਾਂਦੇ ਨੇ ਕਿਉਂਕਿ ਜਿਹੜੇ ਬੋਲੇ ਵਾਲੇ ਲੋਕ ਹੁੰਦੇ ਨੇ ਉਹਨਾਂ ਦੀ ਗੱਲਾਂ ਚ ਆ ਜਾਂਦੇ ਨੇ ਤੇ ਕਾਫੀ ਪੈਸੇ ਜਿਹੜੇ ਆ ਲਾਲਚ ਦੇ ਵਿੱਚ ਜਿਹੜੇ ਆ ਲਾਲਚ ਵਿੱਚ ਆ ਕੇ ਕਾਫੀ ਪੈਸੇ ਜਿਹੜੇ ਪੇ ਕਰ ਦਿੰਦੇ ਨੇ ਵੀ ਪਹਿਲਾਂ ਇਹ ਦਿੰਦੇ ਨੇ ਲਾਟਰੀ ਨੰਬਰ ਫਿਰ ਵੈਰੀਫਾਈ ਕਰਵਾਉਂਦੇ ਨੇ WhatsApp ਦੇ ਉੱਤੇ ਵੈਰੀਫਾਈ ਕਰਾਉਣ ਤੋਂ ਬਾਅਦ ਇਹ ਕਰਦੇ ਨੇ ਤੁਹਾਡੀ ਲਾਟਰੀ ਲੱਗੀ ਤੁਸੀਂ ਇੰਨੀ ਰਕਮ ਪਾਓ ਫਿਰ ਤੁਹਾਨੂੰ ਲਾਟਰੀ ਮਿਲੇਗੀ ਆ ਪਹਿਲੇ ਕਿਸ਼ਤ ਪਾਓ ਇੱਕ ਕਰੀ 1 ਲੱਖ ਪਾਓ ਇਹਨਾਂ ਪਾਓ ਤੇ ਦੋਸਤੋ ਇਹ ਫਰੋਡ ਜਿਹੜਾ ਇੰਡੀਆ ਦੇ ਵਿੱਚ ਲਗਾਤਾਰ ਤੇਜ਼ੀ ਨਾਲ ਵੱਧਦਾ ਜਾ ਰਿਹਾ ਹੈ ਸੋ ਮੈਨੂੰ ਪਾਕਿਸਤਾਨ ਤੋਂ ਵੀ ਕੋਲ ਆਈ ਤੇ ਹੋਰ ਵੀ ਕਾਫੀ ਜਗ੍ਹਾ ਤੋਂ ਮੈਨੂੰ ਜਿਹੜੀ ਇਸ ਤਰ੍ਹਾਂ ਦੀਆਂ ਕੋਲ ਆਈਆਂ ਸੋ ਸੋ ਦੋਸਤਾਂ ਦੱਸਦੀ ਆ ਵੀ ਇਹ ਸਭ ਫਰੋਡ ਹੁੰਦੇ ਨੇ ਸੋ ਇਹ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਆ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਇਸ ਲਾਟਰੀ ਦੇ ਜਾਂਸੇ ਦੇ ਵਿੱਚ ਨਾ ਆਵੇ ਸੋ ਸਾਰਿਆਂ ਨੂੰ ਅਰਜੁਣ ਕੇ ਬੇਨਤੀ ਹੈ ਇਸ ਤਰ੍ਹਾਂ ਦੀ ਕੋਈ ਵੀ ਲਾਟਰੀ ਨਹੀਂ ਹੁੰਦੀ ਵੀ ਘਰੇ ਬੈ ਕੇ ਕੇਬੀਸੀ ਲਾਟਰੀ ਲੱਗ ਗਈ ਜਾਂ ਕੋਈ ਹੋਰ ਲਾਟਰੀਆਂ ਲੱਗ ਗਈਆਂ ਇਹ ਸਿਰਫ ਬੈਠੇ ਪੈਸੇ ਜੇ ਠੱਗਣ ਦਾ ਜਿਹੜਾ ਜਰੀਆ ਬਣਿਆ ਹੋਇਆ ਹੈ ਸੋ ਜਿੰਨੇ ਦਰਸ਼ਕ ਜੁੜੇ ਨੇ ਵੀਡੀਓ ਨੂੰ ਜਰੂਰ ਸ਼ੇਅਰ ਕਰੋ ਇਹ ਵੀਡੀਓ ਦੋਸਤੋ ਹੋ ਸਕਦਾ ਤੁਹਾਡੇ ਕੰਮ ਦੀ ਨਾ ਹੋਵੇ ਤੁਹਾਨੂੰ ਪਤਾ ਹੋਵੇ ਪਰ ਇਹ ਕਿਸੇ ਹੋਰ ਦੇ ਕੰਮ ਦੀ ਹੋ ਸਕਦੀ ਹੈ ਸੋ ਇਹ ਵੀਡੀਓ ਨੂੰ ਆਪਾਂ ਇਹ ਸ਼ੇਅਰ ਕਰਨੀ ਹੈ ਤਾਂ ਕਿ ਕੋਈ ਵੀ ਵਿਅਕਤੀ ਜਿਹੜਾ ਹੈ ਇਹ ਠੱਗਾਂ ਦੇ ਜਾਂਚੇ ਦੇ ਵਿੱਚ ਨਾ ਵੀ ਆ ਸਭ ਫਲੋਡ ਹੁੰਦੇ ਨੇ WhatsApp ਤੇ ਮੈਸੇਜ ਆਉਂਦਾ ਤੇ ਸਾਰੀ ਗੱਲਬਾਤ ਜਿਹੜੀ ਹੈ WhatsApp ਤੇ ਹੀ ਹੁੰਦੀ ਹੈ ਸੋ ਦੋਸਤੋ ਜਿੰਨੇ ਦਰਸ਼ਕ ਜੁੜੇ ਨੇ ਵੀਡੀਓ ਨੂੰ ਪੱਕਾ ਸ਼ੇਅਰ ਕਰਨੀ ਹੈ ਤਾਂ ਕਿ ਕੋਈ ਹੋਰ ਬੰਦਾ ਕੋਈ ਗਰੀਬ ਬੰਦਾ ਇਹਨਾਰੇ ਜੰਗਲ ਚ ਫਸ ਨਾ ਸਕੇ ਸੋ ਵੀਡੀਓ ਜੂ ਸ਼ੇਅਰ ਕਰੋ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਇਹ ਵੀਡੀਓ ਸਿਰਫ ਇਸ ਵਾਸਤੇ ਸੀ ਕਿ ਤਾਂਕੀ ਲੋਕਾਂ ਨੂੰ ਜਾਣਕਾਰੀ ਮਿਲ ਸਕੇ ਬਈ ਇਹ ਸਕੇ ਜਿਹੜੀ ਫਰੋਡ ਇਸ ਤਰ੍ਹਾਂ ਦੇ ਜਿਹੜੇ ਆ ਇੰਡੀਆ ਦੇ ਵਿੱਚ ਜਿਹੜੇ ਆ ਤੇ ਪੰਜਾਬ ਦੇ ਵਿੱਚ ਇਹ ਫਰੋਡ ਬਹੁਤ ਚੱਲ ਰਹੇ ਨੇ ਵੀਡੀਓ ਜੂ ਸ਼ੇਅਰ ਕਰੋ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ